Sukhbir Singh Badal ਹੋਰਾਂ ਨੇ ਜਾਂ ਉਹਨਾਂ ਦੇ ਜਿਹੜੇ ਧੜੇ ਨਾਲ ਖੜੇ ਆ, ਚਾਹੇ ਉਹ ਪ੍ਰੋਫੈਸਰ ਜਿਹੜੇ ਆ ਡਾਕਟਰ ਦਲਜੀਤ ਸਿੰਘ ਚੀਮਾ ਨੇ ਜਾਂ ਬਲਵਿੰਦਰ ਸਿੰਘ ਭੂੰਦੜ ਨੇ, ਵਿਰਸਾ ਸਿੰਘ ਵਲਟੋਹਾ ਜਾਂ ਜਨਮੇਜਾ ਸਿੰਘ ਸੇਖੋਂ, ਮਹੇਸ਼ਇੰਦਰ ਸਿੰਘ ਗਰੇਵਾਲ, ਉਹ ਇਹ ਕਹਿ ਰਹੇ ਆ ਕਿ ਨੜਿਨਵੇਂ ਪੁਆਇੰਟ ਜਿਹੜੇ ਪਰਸੈਂਟ ਬੰਦੇ ਆ ਉਹ ਹੈਗੇ ਆ ਪ੍ਰਧਾਨ ਸਾਹਿਬ ਦੇ ਨਾਲ, ਦੂਜੇ ਇੱਕ ਪਾਸੇ ਹੋਈ ਜਾਣ। ਕਹਿੰਦੇ ਭਾਜਪਾ ਤੇ ਕੇਂਦਰੀ ਏਜੰਸੀਆਂ ਉਹ ਤੋੜਨਾ ਚਾਹੁੰਦੀਆਂ ਪਾਰਟੀ ਨੂੰ, ਇਸ ਕਰਕੇ ਉਹਨਾਂ ਦੀ ਬੋਲੀ ਬੋਲਦੇ ਆ।
ਇਹ ਸਾਰੇ ਭਟਕਾਊ ਯੰਤਰ ਨੇ। ਚਰਨਜੀਤ ਬਰਾੜ ਹੋਇਆ ਇੱਕੋ, ਦੂਜੇ ਪਾਸਿਓਂ ਕਿਹੜਾ ਹੈਗਾ ਉਹ ਇਹਨਾਂ ਦਾ ਸਕੱਤਰ ਜਾਂ ਉਹਦਾ ਮੇਰੇ ਨਾਲ ਬੰਟੀ ਬੰਟੀ ਰੋਮਾਣਾ, ਇਹ ਸਾਰੇ ਇੱਕ ਝੋਲਾ ਪਾਊ ਯੰਤਰ ਨੇ।
ਬੰਟੀ ਰੋਮਾਣਾ,
ਇਹਨਾਂ ਨੂੰ ਇਹ ਸਮਝ ਨਹੀਂ ਲੱਗ ਰਹੀ ਵੀ ਰੌਲਾ ਕੀ ਆ ਅਸਲ 'ਚ। ਇਹ ਅਸਲ 'ਚ ਰੌਲਾ ਨਿੱਖਰਨਾ ਆਉਣ ਵਾਲੇ ਸਮੇਂ 'ਚ। ਮੈਂ ਇਹ ਨਹੀਂ ਕਹਿੰਦਾ ਸਪਸ਼ਟ ਪਾਲਾਬੰਦੀ ਹੋ ਗਈ, ਇਹ ਪਾਲਾਬੰਦੀ ਹੋਣ ਦੀ ਸੰਭਾਵਨਾ ਆਉਣ ਵਾਲੇ ਸਮੇਂ ਦੇ ਵਿੱਚ। ਬੰਦੇ ਕਿਹਦੇ ਕੰਨੀ ਕਿੰਨੇ ਨੇ ਇਹ ਨੇ ਕੋਈ ਫੈਸਲਾ ਨਹੀਂ ਕਰਨਾ, ਫੈਸਲਾ ਕਰੂ ਲਾਈਨ ਸੇਧ ਕੀ ਆ। ਤੇ ਅੰਮ੍ਰਿਤਪਾਲ ਨਾਲ ਕਿੰਨੇ ਬੰਦੇ ਸੀ ਤੇ ਸਰਬਜੋਤ ਨਾਲ ਕਿੰਨੇ ਕੁ ਬੰਦੇ ਸੀ? ਇੱਕ ਸੈਂਟੀਮੈਂਟ ਉਹਨਾਂ ਨੇ ਸਿੱਖਾਂ ਦਾ ਕੈਸ਼ ਕਰ ਲਿਆ, ਸਿੱਖਾਂ ਦੇ ਅੰਦਰ ਉਹ ਗੱਲ ਪਈ ਸੀ। ਸੋ ਇਸ ਕਰਕੇ ਇਹ ਜਿਹੜੀ ਵੰਡ ਆ ਵੀ ਇੰਨੇ ਅਹੁਦੇਦਾਰ ਉੱਧਰ ਨੇ, ਇੰਨੇ ਅਹੁਦੇਦਾਰ ਇੱਧਰ ਨੇ, ਇੰਨੇ ਵੱਡੇ ਲੀਡਰ ਉੱਧਰ ਨੇ, ਇੰਨੇ ਵੱਡੇ ਲੀਡਰ ਘੱਟ ਨੇ, ਇਹ ਨਹੀਂ। ਉਹ ਕਹਿੰਦੇ ਨਾ ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਣਾ ਜਿਹੜਾ ਕਰੇਗਾ ਖਾਲਸਾ ਪੰਥ ਮੀਆਂ। ਦੁਖਾਂਤ ਇਹਨਾਂ ਦਾ ਵੱਡਾ ਇਹ ਅਸਲ 'ਚ। ਦੇਖੋ ਦੋ ਪੱਖਾਂ ਤੋਂ ਇਹਨਾਂ ਨੇ ਮਾਰ ਖਾਧੀ ਆ। ਸੇਧ ਗੁਰਬਾਣੀ ਤੇ ਮਿਲੂ, ਪਰ ਇਹ ਦੁੱਖ ਆ ਵੀ ਤੀਹ ਪੈਂਤੀ ਸਾਲ ਦਾ ਇਹ ਮੁਹਾਵਰਾ ਭੁੱਲ ਗਏ ਪੰਥਕ, ਗੁਰਬਾਣੀ ਦੀਆਂ ਤੁਕਾਂ ਭੁੱਲਣੀਆਂ। ਸਿਰਫ ਇੰਨੀਆਂ ਸ਼ਹੀਦਾਂ ਦੀ ਜਥੇਬੰਦੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਨੇ, ਚੌਥਾ ਸ਼ਬਦ ਨਹੀਂ ਇਹਨਾਂ ਨੂੰ ਆਉਂਦਾ।
ਪਰ ਜਦੋਂ ਰਾਹ ਤੋਂ ਭਟਕ ਜਾਂਦੇ ਆ ਤੇ ਜਾਂਦੇ ਵੀ ਸਾਰੇ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣੇ ਆ, ਇਹ ਵੀ ਕਹਿ ਦਿੰਦੇ ਆ ਕਿ ਸਾਡੇ ਤੋਂ ਗਲਤੀਆਂ ਜੇ ਹੋ ਗਈਆਂ ਇਤਿਹਾਸ ਦੇ ਅੰਦਰ ਅਸੀਂ ਮਾਫੀ ਮੰਗਦੇ ਹਾਂ।
ਅਕਾਲ ਤਖਤ 'ਚ ਜਾਨ ਛੱਡੀ ਇਹਨਾਂ ਨੇ। ਅਕਾਲ ਤਖਤ ਦੀ ਤੁਹਾਨੂੰ ਲੱਗਦਾ ਜੋ ਫੈਸਲਾ ਕਰੂ ਮੰਨੀ ਜਾਊ? ਅਕਾਲ ਤਖਤ ਨੇ ਕਿੰਨੀਆਂ ਗੱਲਾਂ ਕੀਤੀਆਂ ਨੇ ਹੁਣ ਤੱਕ ਮੰਨੀਆਂ ਇਹਨਾਂ ਨੇ? ਅਕਾਲ ਤਖਤ ਨੇ ਕਿੰਨੇ ਸਾਲ ਹੋ ਗਏ ਇਹ ਕਹੇ ਨੂੰ ਵੀ ਜਥੇਦਾਰਾਂ ਦੀ ਨਿਯੁਕਤੀ ਤੇ ਹਟਾਉਣ ਦਾ ਕੋਈ ਫਾਰਮੂਲਾ ਤਾਂ ਤੈਅ ਕਰ ਲਓ, ਹੁਕਮ ਦਿੱਤਾ ਹੋਇਆ ਮੰਨ ਲਿਆ। ਆਪਣਾ ਚੈਨਲ ਖੋਲੋ, ਹੁਕਮ ਦਿੱਤਾ ਹੋਇਆ ਮੰਨ ਲਿਆ। ਫਿਰ ਉਹਨਾਂ ਤੋਂ ਮਾਫ ਕਰਾ ਲਿਆ ਸੌਦਾ ਸਾਧ, ਸੰਗਤ ਨੇ ਦਬਾਅ ਪਾ ਕੇ ਮੁੜ ਕੇ ਉਹ ਮਾਫੀ ਵਾਪਸ ਕਰਾਈ। ਫਿਰ ਸਾਰੇ ਜਨਰਲ ਹਾਊਸ ਨੇ ਪਾਸ ਕੀਤਾ, ਜਥੇਦਾਰਾਂ ਨੇ ਪਾਸ ਕੀਤਾ। ਤਲਵੰਡੀ ਸਾਬੋ ਵੱਡੀ ਪ੍ਰੈਸ ਕਾਨਫਰੰਸ ਕਰਕੇ, ਪੰਥਕ ਕਾਨਫਰੰਸ ਕਰਕੇ ਨਾਨਕਸ਼ਾਹੀ ਕੈਲੰਡਰ ਲਾਗੂ ਕੀਤਾ। ਜਦੋਂ ਟਕਸਾਲੀਆਂ ਦੇ ਡੇਰੇਦਾਰਾਂ ਦਾ ਦਬਾਅ ਪਾਇਆ, ਕਹਿੰਦੇ ਜੀ ਕਮੇਟੀ ਬਣਾ ਲਓ, ਦੋ ਮੈਂਬਰੀ ਕਮੇਟੀ ਬਣਾਤੀ, ਉਹਨੇ ਪਾਸ ਕੀਤਾ ਹੋਇਆ ਲਾਗੂ ਕੀਤਾ ਹੋਇਆ ਕੈਲੰਡਰ ਵਾਪਸ ਕਰ ਲਿਆ। ਸੋ ਅਕਾਲ ਤਖਤ ਦੇ ਹੁਕਮਨਾਮੇ ਦੀ ਉਲੰਘਣਾ ਸਭ ਤੋਂ ਪਹਿਲਾਂ ਕਿਹਨੇ ਕੀਤੀ? ਬਾਦਲ ਦਲ ਨੇ ਉੱਨੀ ਸੌ ਨੜਿਨਵੇਂ ਵੇਲੇ। ਕੱਲੀ ਹੁਕਮਨਾਮੇ ਦੀ ਉਲੰਘਣਾ ਨਹੀਂ ਕੀਤੀ, ਟੌਹੜਾ ਸਾਹਿਬ ਨੂੰ ਪ੍ਰਧਾਨਗੀ ਤੋਂ ਲਾਹਿਆ, ਰਣਜੀਤ ਸਿੰਘ ਨੂੰ ਅਕਾਲ ਤਖਤ ਦੇ ਜਥੇਦਾਰ ਨੂੰ ਹਟਾਇਆ।
ਤੇ ਹੁਣ ਇਹ ਅਕਾਲ ਤਖਤ ਤੋਂ ਕੀ ਭਾਲਦੇ ਆ ਵੀ ਅਕਾਲ ਤਖਤ ਫੈਸਲਾ ਕੌਣ ਇਹਨਾਂ 'ਚ ਦਖਲ ਦਿਓ?
ਸ਼੍ਰੋਮਣੀ ਅਕਾਲੀ ਦਲ ਬਚਾਓ ਉਹਨਾਂ ਨੇ ਨਾਅਰਾ ਦਿੱਤਾ ਕੱਲ੍ਹ ਜਿਹੜੇ ਜਲੰਧਰ ਇਕੱਠੇ ਹੋਏ, ਪ੍ਰੇਮ ਸਿੰਘ ਚੰਦੂ ਮਾਜਰਾ ਹੋਣੀ ਤੇ ਮਲੂਕਾ ਤੇ ਉਹ ਸਾਰੇ ਧੜਾ ਜਿਹੜਾ ਬੀਬੀ ਜਗੀਰ ਕੌਰ ਵੀ ਵਿੱਚ। ਇੱਕ ਪਾਸੇ ਇੱਧਰ ਪੰਜਾਬ ਬਚਾਓ ਵਾਲੇ ਯਾਤਰਾ ਵਿੱਚ ਵੀ ਸ਼ਾਮਲ ਹੋ ਜਾਂਦੇ ਆ, ਫਿਰ ਸ਼੍ਰੋਮਣੀ ਅਕਾਲੀ ਦਲ ਬਚਾਓ ਵਾਲੇ ਨਾਅਰੇ ਦੇ ਉੱਤੇ ਚੱਲਣ ਨੂੰ ਤਿਆਰ ਬੈਠੇ ਆ। ਬਚਾਉਣਾ ਕਿਹਦੇ ਤੋਂ ਆ, ਇਹ ਜਦੋਂ ਸਵਾਲ ਹੁੰਦਾ ਜਵਾਬ ਨਹੀਂ ਆਉਂਦਾ।
ਆਪਦੇ ਆਪ 'ਚ ਦੋਹੇ ਨਾਅਰੇ ਸਹੀ ਨੇ, ਪਰ ਗੱਲ ਇਹ ਆ ਪੰਜਾਬ ਬਰਬਾਦ ਕਿਉਂ ਹੋਇਆ? ਬਚੂ ਤਾਂ ਤਾਂ ਹੀ। ਅਕਾਲੀ ਦਲ ਬਰਬਾਦ ਕਿਉਂ ਹੋਇਆ? ਜੇ ਉਹਦਾ ਪਤਾ ਕਰੋਗੇ ਤਾਂ ਹੀ ਬਚੂ। ਜਦੋਂ ਤੁਸੀਂ ਮਰਜ਼ ਟੋਲੋਗੇ, ਉਹ ਕਹਿੰਦੇ ਆ ਬਾਹਰੋਂ ਨਬਜ਼ਾਂ ਫੜ ਫੜ ਤੈਨੂੰ ਰੋਗ ਪਤਾ ਨਹੀਂ ਲੱਗਣਾ। ਸੋ ਇਸ ਕਰਕੇ ਅਕਾਲੀ ਦਲ ਮਰਿਆ ਕਿਹੜੀ ਗੱਲ ਤੇ ਆ? ਉਹ ਤਾਂ ਉਹ ਦੇਖੋ ਦੋ ਗੱਲਾਂ ਨੇ ਬਹੁਤ ਸਿੱਧੀਆਂ। ਪਹਿਲੀ ਗੱਲ ਆ, ਬਸਪਾ ਨਾਲੋਂ ਨਾਤਾ ਤੋੜਿਆ ਛਿਆਨਵੇਂ ਚ, ਬਿਨਾਂ ਸ਼ਰਤ ਹਮਾਇਤ ਦਿੱਤੀ। ਉਹ ਹਮਾਇਤ ਬਿਨਾਂ ਸ਼ਰਤੇ ਚੱਲਦੀ ਰਹੀ। ਆਖਰ ਚ ਆ ਕੇ ਕਿਸਾਨ ਅੰਦੋਲਨ ਨੇ ਜਦੋਂ ਇਹਨਾਂ ਦੇ ਪੈਰਾਂ ਹੇਠ ਅੱਗ ਬਾਲੀ, ਉਦੋਂ ਇਹਨਾਂ ਨੂੰ ਲੱਗਿਆ ਵੀ ਆਹ ਕੀ ਹੋ ਗਿਆ, ਫੇਰ ਇਹ ਬਾਹਰ ਨਿਕਲੇ। ਗੁਰਬਾਣੀ ਰਾਹ ਦਰਸਾਉਂਦੀ ਆ ਸਾਂਝ ਬਾਰੇ, ਮਛਲੀ ਜਾਲ ਨਾ ਜਾਣਿਆ ਕਿਉਂ ਕੀਤਾ ਵਸਾਹ। ਜੋ ਭਾਜਪਾ ਨਾਲ ਸਾਂਝ ਪਈ ਆ ਹੁਣ ਤੱਕ ਟੁੱਟ ਗਈ ਕੜਕ ਕਰਕੇ ਨਾ। ਫਿਰ ਇਹਨਾਂ ਨੇ ਤਾਂ ਸਰਕਾਰ ਬਣਾਈ ਉਹਨਾਂ ਦੀ ਬਚਾਈ ਹਮਾਇਤ ਦੇ ਕੇ, ਉਹਨਾਂ ਨੇ ਚੋਣ ਗੱਠ ਜੋੜ ਮੋਕ ਹੀ ਸ਼ਰਤਾਂ ਲਾਤੀਆਂ ਵੀ ਗੱਠ ਜੋੜੇ ਤਾਂ ਉਹ ਪਹਿਲਾਂ ਤਿੰਨ ਗੱਲਾਂ ਮੰਨੋ। ਉਹਨਾਂ ਬਾਰੇ ਗੋਲ ਮੋਲ ਜਿਹਾ ਜਵਾਬ ਰੱਖਿਆ, ਐਲਾਨਨਾਮਾ ਵਧੀਆ ਲਿਖ ਲਿਆ, ਉਹ ਗਾਹਾਂ ਪ੍ਰਚਾਰਿਆ ਨਹੀਂ। ਦੁਬਿਧਾ ਜਿਹੜਾ ਤੁਸੀਂ ਹਰਸਿਮਰਤ ਦੀ ਗੱਲ ਕਰਦੇ ਹੋ ਉਹੀ ਦੁਬਿਧਾ, ਪਰ ਇਹ ਹੌਲੀ ਹੌਲੀ ਦੰਦੀ ਨਿਖਰਨੀ ਆ। ਇੱਕ ਤਾਂ ਇਹਨਾਂ ਨੂੰ ਉੱਥੋਂ ਵਿਚਾਰਨਾ ਚਾਹੀਦਾ ਵੀ ਜਿਹੜੀ ਸਾਂਝ ਸੀ, ਕਿਉਂਕਿ ਭਾਜਪਾ ਨੇ ਜਿਹਨੂੰ ਨਾਲ ਰਲਾਇਆ ਨਾ ਹਰ ਇੱਕ ਨੂੰ ਮਾਰਿਆ। ਜਿੰਨੀਆਂ ਮਰਜ਼ੀ ਉਦਾਹਰਨਾਂ ਦੇਖ ਲਓ, ਜਿੰਨੀਆਂ ਮਰਜ਼ੀ ਪਾਰਟੀਆਂ ਦੇਖ ਲਓ, ਅਕਾਲੀ ਦਲ ਵੀ ਮਰਿਆ ਖੜਾ। ਕੱਲਾ ਇਹ ਨਹੀਂ ਵੀ ਇਹ ਸੁਖਬੀਰ ਨੇ ਮਾਰਤਾ ਜਾਂ ਸੁਖਬੀਰ ਨਾਲ ਇਹਨਾਂ ਦਾ ਕਿਸੇ ਦਾ ਕੀ ਰੌਲਾ ਸੀ, ਸਾਰੇ ਸਾਰੇ ਆ ਸਹਿਮਤੀ ਆ, ਹਰ ਇੱਕ ਗੱਲ ਤੇ ਸਹਿਮਤ ਰਹੇ।
ਅਜੇ ਵੀ ਖੁੱਲ੍ਹ ਕੇ ਜਿਹਨੂੰ ਪੁੱਛ ਲਈਏ ਨਾ ਜਲੰਧਰ ਇਕੱਠੇ ਹੋਏ ਆ, ਉਹ sukhbir singh badal ਦੇ ਖਿਲਾਫ ਸਿੱਧੀ ਟਿੱਪਣੀ ਨਹੀਂ ਕਰ ਰਿਹਾ, ਗੋਲ-ਮੋਲ ਗੱਲ ਹੋ ਰਹੀ ਹੈ।
ਨਹੀਂ, ਜੇ ਤਾਂ ਇਹਨਾਂ ਦੀ ਉਹਨਾਂ ਮੁੱਦਿਆਂ ਬਾਰੇ ਵੱਖਰੀ ਪੋਜੀਸ਼ਨ ਹੋਵੇ ਤਾਂ ਕਰਨਗੇ ਨਾ। ਫਿਰ ਅਸੀਂ ਰੀਜਨਲ ਪਾਰਟੀਆਂ ਇਕੱਠੀਆਂ ਕਰਨੀਆਂ ਸੀ। ਜਦੋਂ ਤੁਸੀਂ ਦਸ ਸਾਲ ਜਿੰਨਾ ਉਹਨੇ ਰੀਜਨਲ ਪਾਰਟੀਆਂ ਨੂੰ ਮਾਰਿਆ, ਰਾਜਾਂ ਤੋਂ ਅਧਿਕਾਰ ਖੋਹੇ ਨੇ, ਕਿਸੇ ਗੱਲ ਬਾਰੇ ਤਾਂ ਬੋਲੇ ਨਹੀਂ, ਉਹ ਤੁਹਾਡੇ ਤੇ ਕਿਵੇਂ ਭਰੋਸਾ ਕਰ ਲੈਣ? ਮੇਰੇ ਕਹਿਣ ਦਾ ਮਤਲਬ ਵੀ ਉਹ ਸਾਂਝ ਦੇ ਵਿੱਚ ਕੀ ਗੜਬੜ ਰਹੀ ਆ, ਉਹਦੀ ਕੀ ਕੀਮਤ ਦੇਣੀ ਪਈ ਆ, ਕੀ ਠੀਕ ਸੀ ਕੀ ਗਲਤ ਸੀ। ਇੱਕ ਤਾਂ ਖੇਤਰ ਇਹ ਬਣਦਾ, ਦੂਜਾ ਪੰਜਾਬ ਦੇ ਮੁੱਦੇ ਸੀ ਨਾ ਜਿਨ੍ਹਾਂ ਖਾਤਰ ਐਡੀ ਵੱਡੀ ਲੜਾਈ ਹੋਈ, ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ, ਹਜ਼ਾਰਾਂ ਮੁੰਡੇ ਮਾਰਤੇ, ਮੁੱਦੇ ਮਸਲੇ ਉਦੋਂ ਵੀ ਖੜੇ ਸੀ ਨਾ ਜੀ। ਤੁਸੀਂ ਇੱਕ ਨਾਅਰਾ ਚੱਕ ਲਿਆ, ਭਾਈਚਾਰਕ ਏਕਤਾ, ਫਿਰਕੂ ਅਮਨ ਸ਼ਾਂਤੀ। ਪਹਿਲੀ ਗੱਲ ਆ, ਪੰਥ ਤਾਂ ਇਸ ਨਾਅਰੇ ਦਾ ਪਹਿਲੀ ਬੁਲੰਦ ਕਰਦਾ ਜਦੋਂ ਸਰਬੱਤ ਦੇ ਭਲੇ ਦੀ ਗੱਲ ਕਰਦਾ, ਨਾ ਹਿੰਦੂ ਧਰਮ ਦਾ ਵਿਰੋਧੀ, ਨਾ ਇਸਲਾਮ ਦਾ ਵਿਰੋਧੀ, ਨਾ ਵੱਖਰੇ ਵਿਚਾਰਾਂ ਦਾ ਵਿਰੋਧੀ, ਉਸ ਰੂਪ ਦੇ ਵਿੱਚ ਦੁਸ਼ਮਣ ਨਹੀਂ ਕਿਸੇ ਨੂੰ ਮੰਨਦਾ। ਕਿਉਂਕਿ ਸਿੱਖ ਸਿਧਾਂਤ ਆ ਜਿਹੜਾ, ਕਾਮਰੇਡ ਤਾਂ ਜਮਾਤੀ ਖਾਤਮੇ ਦੀ ਗੱਲ ਕਰਦੇ ਆ ਨਾ, ਇਹ ਕਹਿੰਦੇ ਆ ਦੁਸ਼ਮਣ ਚੋਂ ਦੁਸ਼ਮਣੀ ਖਤਮ ਕਰਨੀ ਆ। ਸਿੱਖੀ ਸਿਧਾਂਤ ਇਹ ਕਹਿੰਦਾ ਦੁਸ਼ਮਣ ਚੋਂ ਦੁਸ਼ਮਣੀ ਖਤਮ ਕਰਨੀ ਆ।
ਸੋ ਇਸ ਕਰਕੇ ਇਹਨਾਂ ਨੇ ਇਹ ਜਿਹੜੀ ਗੱਲ ਕੀਤੀ, ਇਹਦੀ ਲੋੜ ਸੀ, ਕਰੀ ਜਾਂਦੇ, ਕੋਈ ਇਤਰਾਜ਼ ਨਹੀਂ, ਪਰ ਇਹ ਕਰਦੇ ਕਰਦੇ ਪੰਥ, ਪੰਜਾਬ ਤੇ ਮੁਲਕ ਦੇ ਜਿਹੜੇ ਮੁੱਦੇ ਸੀ ਉਹਨਾਂ ਵੱਲ ਪਿੱਠ ਕਰ ਰੱਖੀ।